ਜਿਹੜਾ meritorious ਸਕੂਲਾਂ ਦੇ ਲਈ ਜਿਹੜੀ ਦੂਸਰੀ ਜਿਹੜੀ ਸੈਕੰਡ counselling ਆਈ ਹੈਗੀ, ਉਹਦੇ ਵਾਸਤੇ ਕਿਹੜੇ ਕਿਹੜੇ ਕੈਟਾਗਰੀ ਨੂੰ ਬੁਲਾਇਆ ਗਿਆ? ਫੀਮੇਲ ਦੇ ਵਿੱਚ ਲੜਕੀਆਂ ਦੀ ਮੈਰਿਟ ਲਿਸਟ ਦੇਖ ਰਹੇ ਹਾਂ ਆਪਾਂ। ਤਿੰਨ ਕੈਟਾਗਰੀ ਨੂੰ ਬੁਲਾਇਆ ਗਿਆ, ਜਿਹਦੇ ਵਿੱਚ ਨੰਬਰ ਇੱਕ ਡਿਸੇਬਲਡ, ਨੰਬਰ ਦੋ ਪ੍ਰਾਈਵੇਟ ਸਕੂਲ, ਨੰਬਰ ਤਿੰਨ women house headed W H H, ਯਾਨੀ ਕਿ ਤਿੰਨਾਂ ਕੈਟਾਗਰੀ ਨੂੰ ਬੁਲਾਇਆ ਗਿਆ। ਤਾਂ ਦੇਖੀਏ ਆਪਾਂ ਇਸ ਵਿੱਚ ਸਭ ਤੋਂ ਪਹਿਲਾਂ ਡਿਸੇਬਲਡ ਕੈਟਾਗਰੀ ਹੈ ਜਿਹੜੀ, ਇੱਕ ਮੈਰਿਟ ਨੰਬਰ ਤੋਂ ਲੈ ਕੇ ਇਹਨਾਂ ਬੱਚਿਆਂ ਨੂੰ ਜਿਹੜਾ ਬੁਲਾਇਆ ਗਿਆ, ਬਾਰਾਂ ਤੱਕ ਬੁਲਾਇਆ ਗਿਆ। ਛਿਆਸੀ ਨੰਬਰ ਤੋਂ ਸ਼ੁਰੂਆਤ ਹੁੰਦੀ ਹੈਗੀ, ਖੁਸ਼ਪ੍ਰੀਤ ਕੌਰ ਬੱਚਾ ਗਾ, ਤੇ ਬਾਰਾਂ ਨੰਬਰ ਤੱਕ ਜਿਹੜਾ ਆਪਾਂ ਵੇਖਦੇ ਆਂਗੇ ਜਸ਼ਨਪ੍ਰੀਤ ਕੌਰ ਤੱਕ ਜਿਹੜਾ ਬੁਲਾਇਆ ਗਿਆ। ਉਸ ਤੋਂ ਬਾਅਦ ਪ੍ਰਾਈਵੇਟ ਸਕੂਲਾਂ ਦੇ ਬੱਚੇ ਚੱਲ ਪੈਂਦੇ ਆ ਜੀ। ਤੁਸੀਂ ਵੇਖ ਰਹੇ ਹੋਗੇ ਪ੍ਰਾਈਵੇਟ ਸਕੂਲ ਦੇ ਬੱਚੇ ਜਿਹੜਾ ਤੇਰਾਂ ਨੰਬਰ ਤੇ ਆ ਜਸਮੀਤ ਭਾਰਦਵਾਜ, ਤੇਰਾਂ ਨੰਬਰ ਤੇ, ਮੈਰਿਟ ਨੰਬਰ ਇੱਕ ਹੈ ਇਸ ਦਾ, ਇਸ ਬੱਚੇ ਦਾ ਇੱਕ ਸੌ ਬਾਈ ਨੰਬਰ ਨੇਗੇ। ਤੀਹ ਛੇ ਪੱਚੀ ਨੂੰ ਆ ਇਹਨਾਂ ਬੱਚਿਆਂ ਦੀ ਜਿਹੜੀ counselling ਹੋਣੀ ਹੈਗੀ ਪ੍ਰਾਈਵੇਟ ਸਕੂਲਾਂ ਵਾਲਿਆਂ ਦੀ। ਸੋ ਅੱਗੇ ਆਪਾਂ ਦੇਖੀਏ ਕਿਸ ਤਰ੍ਹਾਂ ਲੈ ਕੇ ਜਿਹੜਾ ਕਿੱਥੋਂ ਤੋਂ ਲੈ ਕੇ ਮੈਂ ਮੈਰਿਟ ਨੰਬਰ ਇੱਕ ਤੋਂ ਲੈ ਕੇ ਤੇ ਐਸ ਆਰ ਨੰਬਰ ਤੇਰਾਂ ਤੋਂ ਲੈ ਕੇ ਪ੍ਰਾਈਵੇਟ ਸਕੂਲ ਵਾਲੇ ਉੱਪਰਲੇ ਨੰਬਰ ਇੱਕ ਸੌ ਬਾਈ ਨੇ, ਕਿੱਥੋਂ ਤੱਕ ਇਹਨਾਂ ਨੂੰ ਬੁਲਾਇਆ ਗਿਆ ਪ੍ਰਾਈਵੇਟ ਸਕੂਲ ਵਾਲਿਆਂ ਨੂੰ। ਆਓ ਤੁਸੀਂ ਜਿਹੜਾ ਸਕਰੀਨ ਨੂੰ ਦੇਖਦੇ ਜਾਓ ਧਿਆਨ ਦੇ ਨਾਲ ਤਾਂ ਕਿ ਜਾਣਕਾਰੀ ਮਿਲ ਸਕੇ ਤੁਹਾਨੂੰ ਸਾਰੀ। ਮੈਂ ਸਹਿਜੇ ਸਹਿਜੇ ਸਕਰੀਨ ਨੂੰ ਅੱਗੇ ਵੱਲ ਲੈ ਕੇ ਜਾਵਾਂਗਾ, ਤੇਈ ਜਿਹੜੇ ਪੇਜ ਬਣਦੇ ਆ ਇਸ ਦੇ, ਤਾਂ ਕਿ ਤੁਸੀਂ ਆਪਣੀ ਜਿਹੜੀ ਨਾਮ ਇਹ ਤੋਂ ਪੜ੍ਹ ਸਕੋ ਪ੍ਰਾਈਵੇਟ ਸਕੂਲ ਵਾਲੇ ਬੱਚਿਆਂ ਦੇ ਲਈ। ਤੇ ਪਹਿਲਾਂ ਡਿਸੇਬਲਡ ਦੀ ਗੱਲ ਅਸੀਂ ਕਰ ਹੀ ਚੁੱਕੇ ਆਂਗੇ, ਇੱਥੋਂ ਕਿੱਥੋਂ ਤੱਕ ਬੁਲਾਇਆ ਗਿਆ ਸਾਰੇ ਬੱਚਿਆਂ ਨੂੰ ਤੀਹ ਛੇ ਪੱਚੀ ਨੂੰ ਬੁਲਾਇਆ ਗਿਆ ਜੀ। ਆਓ ਆਪਾਂ ਐਸ ਆਰ ਨੰਬਰ 'ਤੇ ਪਹੁੰਚ ਕੇ ਇੱਕ ਸੌ ਅਠੱਤਰ, ਉਨਾਸੀ, ਅੱਸੀ, ਇੱਕ ਸੌ ਉਣਾਨਵੇਂ, ਅੱਗੇ ਪਹੁੰਚ ਗਏ ਅਸੀਂ ਇੱਕ ਸੌ ਨੱਬੇ। ਆਓ ਦੇਖਦੇ ਹਾਂ ਆਪਾਂ ਕਿੱਥੋਂ ਤੱਕ ਸੱਤ ਨੰਬਰ ਪੇਜ 'ਤੇ ਪਹੁੰਚ ਗਏ। ਅੱਗੇ ਆਪਾਂ ਚੱਲਦੇ ਹੋਏ ਨਿਰੰਤਰ ਤੁਸੀਂ ਚੈੱਕ ਕਰ ਸਕਦੇ ਹੋ ਨਾਲ ਨਾਲ ਅਠਾਹਠ, ਸਤਾਹਠ ਨੰਬਰਾਂ ਵਾਲੇ ਬੱਚੇ ਆ ਗਏ, ਸਤਾਹਠ ਵਾਲੇ, ਛਿਆਹਠ ਵਾਲੇ, ਪੈਂਹਠ ਵਾਲੇ, ਚੌਂਹਠ ਵਾਲੇ, ਚੌਂਹਠ, ਤਰੇਹਠ, ਬਾਹਠ, ਇਕਾਹਠ, ਇਕਾਹਠ, ਸੱਠ, ਉਣਾਹਠ, ਅਠਵੰਜਾ, ਸਤਵੰਜਾ, ਛਪੰਜਾ, ਪਚਵੰਜਾ, ਦੇਖ ਰਹੇ ਹੋ ਨਿਰੰਤਰ ਤੁਸੀਂ ਚੁਰੰਜਾ, ਤਰਵੰਜਾ, ਤਰਵੰਜਾ, ਇੱਕ ਸੌ ਤੇਰਾਂ। ਅੱਗੇ ਹੈਗਾ ਜੀ ਇੱਕ ਸੌ ਤੇਰਾਂ ਜਿਹੜਾ ਚੱਲ ਪੈਂਦੇ ਆ ਪ੍ਰਾਈਵੇਟ ਸਕੂਲ ਵਾਲੇ। ਤਿੰਨ ਸੌ ਅਠਤਾਲੀ ਬੱਚੇ ਬੁਲਾਏ ਆ ਜੀ ਮੈਰਿਟ ਨੰਬਰ ਇੱਕ ਤੋਂ ਲੈ ਕੇ ਤਿੰਨ ਸੌ ਅਠਤਾਲੀ ਤੱਕ। ਲਾਸਟ ਵਾਲੇ ਦੇ ਤਰਵੰਜਾ ਨੰਬਰ ਨੇ। ਪ੍ਰਾਈਵੇਟ ਸਕੂਲ ਦਾ ਵੇਖ ਲਓ ਤੁਸੀਂ, ਇੱਧਰ ਲੜੀ ਨੰਬਰ ਹੈਗਾ ਤਿੰਨ ਸੌ ਸੱਠ, ਤਿੰਨ ਸੌ ਸੱਠ ਲੜੀ ਨੰਬਰ ਆ ਜਾਂਦਾ ਗਾ, ਤਰਵੰਜਾ ਨੰਬਰ ਆ ਜਾਂਦੇ ਆ। ਇਹ ਬੱਚਾ ਹੈਗਾ ਸੁਮਨ, ਦੇਖ ਸਕਦੇ ਹੋ ਮਨਜੀਤ ਕੁਮਾਰ, ਤਿੰਨ ਸੌ ਅਠਤਾਲੀ ਮੈਰਿਟ ਨੰਬਰ, ਤਰਵੰਜਾ ਨੰਬਰ, ਤੀਹ ਛੇ ਪੱਚੀ। ਉਸ ਤੋਂ ਬਾਅਦ ਚੱਲ ਪੈਂਦੇ ਆ ਡਬਲਿਊ ਐਚ ਐਚ ਵਾਲੇ, ਮੈਰਿਟ ਨੰਬਰ ਇੱਕ ਤੋਂ ਇੱਕ ਸੌ ਤੇਰਾਂ ਨੰਬਰ ਨੇਗੇ ਅੰਕਿਤਾ ਦੇ, ਤਿੰਨ ਸੌ ਇਕਾਹਠ ਐਸ ਆਰ ਨੰਬਰ ਤੋਂ ਤੁਸੀਂ ਵੇਖ ਰਹੇ ਹੋਗੇ। ਇਹਨਾਂ ਬੱਚਿਆਂ ਨੂੰ ਵੀ ਤੀਹ ਛੇ ਨੂੰ ਪੱਚੀ ਨੂੰ ਬੁਲਾਇਆਗਾ। ਡਬਲਿਊ ਐਚ ਐਚ ਵਾਲੇ ਬੱਚੇ ਬਹੁਤ ਨੇਗੇ, ਪਹਿਲਾਂ ਵੀ ਇਹ ਬੱਚੇ ਜਿਹੜੇ ਨਹੀਂ ਪਹੁੰਚ ਪਾਏ। ਸੋ ਅੱਗੇ ਦੇਖੀ ਜਾਏਗਾ ਕੀ ਸਥਿਤੀ ਬਣੇਗੀ ਇਹਨਾਂ ਦੀ, ਜਿਹੜਾ ਹੁਣ ਵੀ ਇਹ ਬੱਚੇ ਆ ਪਾਉਂਦੇ ਆ ਕਿ ਨਹੀਂ ਪਾਉਂਦੇ, ਉਸ ਹਿਸਾਬ ਨਾਲ ਫਿਰ ਸੀਟਾਂ ਅੱਗੇ ਜਿਹੜੀਆਂ ਨਹੀਂ ਤਾਂ ਫਿਰ ਕਨਵਰਟ ਹੋਣਗੀਆਂ ਹੋਣਗੀਆਂ। ਦੇਖਦੇ ਹਾਂ ਆਪਾਂ ਇੱਕ ਵਾਰ ਇਹਨਾਂ ਮੌ ਬੱਚਿਆਂ ਨੂੰ ਫੇਰ ਮੌਕਾ ਦਿੱਤਾ ਗਿਆ, ਪ੍ਰਾਈਵੇਟ, ਡਿਸੇਬਲਡ ਅਤੇ ਡਬਲਿਊ ਐਚ ਐਚ ਵਾਲਿਆਂ ਨੂੰ। ਇਹ ਬੱਚਿਆਂ ਨੂੰ ਹੁਣ ਜਿਹੜਾ ਪਹੁੰਚਣਾ ਜਿਹੜਾ ਯਕੀਨੀ ਬਣਾਉਣ ਇਹ, ਤਾਂ ਕਿ ਆਪਣੀ ਸੀਟ ਪ੍ਰਾਪਤ ਕਰ ਸਕਣ ਸੰਬੰਧਿਤ meritorious ਸਕੂਲ ਵਿੱਚ ਮੈਰਿਟ ਆਧਾਰ 'ਤੇ, ਜਿੱਥੇ ਵੀ ਉਹਨਾਂ ਦਾ ਜਿਹੜਾ ਦਾਖਲਾ ਹੁੰਦਾ ਗਾ। ਤੁਸੀਂ ਡਬਲਿਊ ਐਚ ਐਚ ਵਾਲਿਆਂ ਦੀ ਸਕਰੀਨ ਵੀ ਦੇਖ ਰਹੇ ਹੋ। ਬਹੁਤ ਮੈਂ ਹੌਲੀ ਹੌਲੀ ਇਸ ਨੂੰ ਜਿਹੜਾ ਤਾਂ ਕਿ ਤੁਸੀਂ ਦੇਖ ਸਕੋ ਪੂਰੇ ਨੂੰ, ਤੁਹਾਡੀ ਜਿਹੜੀ ਨਜ਼ਰਸਾਨੀ ਕਰ ਰਿਹਾ ਹੈਗਾ। ਸੋ ਤੇਈ ਛੇ ਪੱਚੀ ਨੂੰ ਸੈਕਿੰਡ counselling ਹੋ ਰਹੀ ਹੈ ਜੀ। ਟਾਈਮ ਅੱਠ ਵਜੇ ਦਾ ਦਿੱਤਾ ਹੋਇਆ ਹੈਗਾ, ਸਾਰਾ ਉਹੀ ਸ਼ਡਿਊਲ। ਸੱਤ ਸੌ ਤੀਹ ਤੱਕ ਜਿਹੜਾ ਬੱਚਿਆਂ ਨੂੰ ਬੁਲਾਇਆ ਗਿਆ, ਲੜਕੀਆਂ ਨੂੰ। ਇਹ ਸੀਗਾ ਲੜਕੀਆਂ ਦਾ ਸ਼ਡਿਊਲ। ਤਿੰਨ ਸੌ ਸੱਤਰ ਬੱਚੇ ਬੁਲਾਏ ਗਏ ਨੇ ਡਬਲਿਊ ਐਚ ਐਚ ਦੇ, ਲਾਸਟ ਵਾਲੇ ਦੇ ਜਿਹੜੇ ਤਰਵੰਜਾ ਨੰਬਰ ਬਣਦੇ ਨੇਗੇ, ਇਹ ਵੇਖ ਸਕਦੇ ਹੋ ਤੁਸੀਂ। ਵੱਧ ਤੋਂ ਵੱਧ ਜਾਣਕਾਰੀ ਆਪਾਂ ਬੱਚਿਆਂ ਨੂੰ ਅੱਗੇ ਪਹੁੰਚਾਈਏ। ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।